TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਸੁਖਬੀਰ ਨੇ ਅਕਾਲੀ ਦਲ ਦੇ ਵਿਵਾਦ ਤੇ ਤੋੜੀ ਚੁੱਪ ਅਤੇ ਯੂਥ ਅਕਾਲੀ ਦਲ ਵੱਲੋਂ ਸਮਰਥਨ। ਚੰਦੂਮਾਜਰਾ ਅਤੇ ਬਾਗੀ ਧੜੇ ਨੇ ਖੋਲ੍ਹੇ ਸੁਖਬੀਰ ਦੇ ਗੁੱਝੇ ਭੇਤ। ਅੰਮ੍ਰਿਤਪਾਲ ਸਿੰਘ ਦਾ ਇੱਕ ਹੋਰ ਸਾਥੀ ਲੜੇਗਾ ਜ਼ਿਮਨੀ ਚੋਣ। ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ ਖਹਿਰਾ, ਬਾਜਵਾ ਅਤੇ ਮਜੀਠੀਆ ਨੇ ਪਾਇਆ ਘੇਰਾ, ਤਿੰਨੇ ਹੀ ਹੋਏ ਇਕਸੁਰ। ਲਾਡੋਵਾਲ ਟੋਲ ਪਲਾਜ਼ਾ ਹੋਵੇਗਾ ਬੰਦ ਅਤੇ ਕੁਝ ਹੋਰ ਜਾਣਕਾਰੀਆਂ ਆਪਣੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਕਾਲੀ ਦਲ ਦੀ ਪਾਟੋ ਧਾੜ ਤੇ ਪਏ ਕਲੇਸ਼ ਦੀ। ਕੁਝ ਕੁ ਆਕਸੀਜਨ ਦਿੱਤੀ ਜਾ ਰਹੀ ਹੈ ਜਾਂ ਕੁਝ ਕੁ ਚੰਗੀਆਂ ਖਬਰਾਂ ਸੁਖਬੀਰ ਵਾਸਤੇ ਨੇ, ਕਿਉਂਕਿ ਯੂਥ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਜਾਂ ਇਹ ਕਹਾਂ ਲੀਡਰਸ਼ਿਪ ਦੇ ਵਿੱਚ ਪੂਰਨ ਭਰੋਸਾ ਪ੍ਰਗਟਾਇਆ ਅਤੇ ਇਹ ਵੀ ਆਖ ਦਿੱਤਾ ਕਿ ਸੁਖਬੀਰ ਬਾਦਲ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਭਾਵਸ਼ਾਲੀ ਲੀਡਰਸ਼ਿਪ ਦੇ ਸਕਦੇ ਆ, ਇਹਨਾਂ ਤੋਂ ਇਲਾਵਾ ਕੋਈ ਹੋਰ ਲੀਡਰਸ਼ਿਪ ਪ੍ਰਦਾਨ ਨਹੀਂ ਕਰ ਸਕਦਾ। ਯੂਥ ਅਕਾਲੀ ਦਲ ਨੇ ਇੱਕਮਤ ਹੋ ਕੇ ਕਿਹਾ ਕਿ ਸਿਧਾਂਤਾਂ ਨਾਲ ਕਦੇ ਸਮਝੌਤਾ ਨਹੀਂ ਹੋ ਸਕਦਾ ਅਤੇ ਉਹਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਖਾਲਸਾ ਪੰਥ, ਪੰਜਾਬ ਅਤੇ ਅਕਾਲੀ ਦਲ ਦੇ ਵਕਾਰ ਨਾਲ ਸਮਝੌਤਾ ਨਾ ਕਰਨ ਤੇ ਉਹਨਾਂ ਦੀ ਸਿਫਤ ਵੀ ਕੀਤੀ ਹੈ। ਯੂਥ ਅਕਾਲੀ ਦਲ ਨੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੀ ਸਿਖਰਲੀ ਜਿਹੜੀ ਲੀਡਰਸ਼ਿਪ ਹੈ ਉਹਦੇ ਤੇ ਇਹ ਆਖਿਆ ਕਿ ਸੁਖਬੀਰ ਤੇ ਇੱਕ ਗਰੁੱਪ ਦੇ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ। ਦਬਾਅ ਬਣਾਉਣ ਦੇ ਬਾਵਜੂਦ ਉਹਨਾਂ ਨੇ ਭਾਜਪਾ ਨਾਲ ਸਮਝੌਤਾ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਇਹਦੀ ਕਹਿੰਦੇ ਅਸੀਂ ਸ਼ਲਾਘਾ ਕਰਦੇ ਹਾਂ।
ਇਸ ਸਿਖਰਲੀ ਲੀਡਰਸ਼ਿਪ ਦਾ ਇਹ ਇੱਕ ਹਿੱਸਾ ਆਪਣੇ ਸੌੜੇ ਹਿੱਤਾਂ ਦੀ ਪੂਰਤੀ ਵਾਸਤੇ ਪਾਰਟੀ ਦੇ ਸਿਧਾਂਤਾਂ ਦੀ ਕੁਰਬਾਨੀ ਦੇ ਕੇ ਭਾਜਪਾ ਦੇ ਨਾਲ ਸਮਝੌਤਾ ਕਰਨਾ ਚਾਹੁੰਦਾ ਸੀ। ਇਸ ਮੌਕੇ ਸੁਖਬੀਰ ਬਾਦਲ ਨੇ ਵੀ ਕਿਹਾ ਕਿ ਪਿਛਲੇ ਤਕਰੀਬਨ 2 ਮਹੀਨੇ ਹੋ ਗਏ, 2 ਮਹੀਨਿਆਂ ਦੇ ਵਿੱਚ ਵਾਪਰੇ ਸਾਰੇ ਘਟਨਾਕ੍ਰਮ ਤੋਂ ਯੂਥ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਨੂੰ ਕਹਿੰਦੇ ਮੈਂ ਜਾਣੂ ਕਰਵਾਇਆ। ਉਹਨਾਂ ਨੇ ਇਹ ਵੀ ਆਖਿਆ ਕਿ ਮੈਂ ਵੀ ਆਸਾਨੀ ਨਾਲ ਭਾਜਪਾ ਨਾਲ ਸਮਝੌਤਾ ਕਰ ਸਕਦਾ ਸੀ, ਪਰ ਮੈਂ ਇਸ ਕਰਕੇ ਨਾ ਕਰ ਦਿੱਤੀ ਹੈ ਕਿਉਂਕਿ ਮੈਨੂੰ ਕਿਹਾ ਗਿਆ ਸੀ ਕਿ ਮੈਂ ਬਗੈਰ ਬੰਦੀ ਸਿੰਘਾਂ, ਪੰਜਾਬ ਦੇ ਦਰਿਆਈ ਪਾਣੀਆਂ ਤੇ ਪੰਜਾਬ ਦੀ ਰਾਜਧਾਨੀ ਸਮੇਤ ਪੰਜਾਬ ਦੇ ਜਿਹੜੇ ਹੋਰ ਮਸਲੇ ਹੈ ਉਹਨਾਂ ਤੇ ਚਰਚਾ ਕੀਤੇ ਬਗੈਰ ਸੀਟਾਂ ਦੀ ਲੈਣ ਦੇਣ ਕਰ ਲਵਾਂ। ਸੁਖਬੀਰ ਨੇ ਕਿਹਾ ਕਿ ਮੈਂ ਕਿਸੇ ਵੀ ਕੀਮਤ ਤੇ ਪੰਥ, ਕਿਸਾਨਾਂ ਤੇ ਪੰਜਾਬੀਆਂ ਦੇ ਨਾਲ ਧੋਖਾ ਨਹੀਂ ਕਰ ਸਕਦਾ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸਿਧਾਂਤਕ ਸਟੈਂਡ ਲੈਣ ਦੇ ਬਾਵਜੂਦ ਵੀ ਜੋ ਆਗੂ ਅੱਜ ਪਾਰਟੀ ਦੇ ਖਿਲਾਫ ਬੋਲ ਰਹੇ ਨੇ, ਨਿੱਜੀ ਤੌਰ ਤੇ ਭਾਜਪਾ ਤੱਕ ਪਹੁੰਚ ਕਰਕੇ ਉਹਨਾਂ ਨਾਲ ਸਮਝੌਤੇ ਕੀਤੇ। ਉਹਨਾਂ ਕਿਹਾ ਕਿ ਮੈਂ ਤੁਹਾਨੂੰ ਇਸ ਸਮਝੌਤਿਆਂ ਦਾ ਸਨਮਾਨ ਕਰਨ ਤੋਂ ਨਾ ਕਰ ਦਿੱਤੀ ਹੈ ਕਿਉਂਕਿ ਮੈਂ ਮੌਕਾ ਪ੍ਰਸਤੀ ਦੀ ਰਾਜਨੀਤੀ ਵਿੱਚ ਵਿਸ਼ਵਾਸ ਨਹੀਂ ਕਰਦਾ। ਸੁਖਬੀਰ ਨੇ ਕਿਹਾ ਕਿ ਅਕਾਲੀ ਦਲ ਦੇ ਸਿਧਾਂਤਾਂ ਪ੍ਰਤੀ ਵਚਨਬੱਧ ਹਾਂ ਅਤੇ ਹਮੇਸ਼ਾ ਰਹਾਂਗਾ ਵੀ। ਅਕਾਲੀ ਦਲ ਦੇ ਪ੍ਰਧਾਨ ਨੇ ਯੂਥ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਪੇਸ਼ ਕੀਤੇ ਸੁਝਾਅ ਸੁਣੇ, ਜਿਨ੍ਹਾਂ ਦੇ ਵਿੱਚ ਇਹ ਵੀ ਹੈ, ਇਹ ਕਿਹਾ ਗਿਆ ਕਿ ਪਾਰਟੀ ਦੇ ਵਿੱਚ ਚੋਣਾਂ ਦੇ ਵਿੱਚ ਨੌਜਵਾਨ ਚਿਹਰਿਆਂ ਨੂੰ ਢੁਕਵੀਂ ਪ੍ਰਤੀਨਿਧਤਾ ਦਿੱਤੀ ਜਾਵੇ, ਨੌਜਵਾਨਾਂ ਦੀ ਪਾਰਟੀ ਦੇ ਵਿੱਚ ਸ਼ਮੂਲੀਅਤ ਵਧਾਈ ਜਾਵੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪਾਰਟੀ ਯੂਥ ਵਿੰਗ ਨੂੰ ਅਹਿਮ ਜ਼ਿੰਮੇਵਾਰੀਆਂ ਦੇ ਕੇ ਇਹਨੂੰ ਹੋਰ ਮਜ਼ਬੂਤ ਬਣਾਉਣ ਦੇ ਪ੍ਰੋਗਰਾਮ ਤੇ ਕੰਮ ਕਰ ਰਹੀ ਹੈ। ਹੁਣ ਇਹਦੇ ਉੱਤੇ ਟਿੱਪਣੀ ਕਰਨੀ ਬਣਦੀ ਹੈ ਕਿ ਬਿਲਕੁਲ ਸਿਧਾਂਤਾਂ ਨੂੰ ਮੱਦੇਨਜ਼ਰ ਰੱਖਦਿਆਂ ਭਾਜਪਾ ਨਾਲ ਸਮਝੌਤਾ ਨਹੀਂ ਕੀਤਾ ਗਿਆ, ਪਰ ਜਦੋਂ ਪਹਿਲਾਂ ਸਮਝੌਤੇ ਕੀਤੇ ਜਾਂਦੇ ਸੀ ਕਿ ਉਦੋਂ ਚਰਚਾ ਕਰਕੇ ਕੀਤੇ ਗਏ ਸੀ, ਕਿ ਉਦੋਂ ਕਿਸੇ ਸ਼ਰਤ ਦੇ ਅਧੀਨ ਕੀਤੇ ਗਏ ਸੀ, ਕਿ ਉਦੋਂ ਇਹਨਾਂ ਨੂੰ ਪੁੱਛ ਕੇ ਕੀਤੇ ਗਏ ਸੀ? ਜੇ ਉਹਨਾਂ ਦੇ ਕਹਿਣ ਤੇ ਤੁਸੀਂ ਸਮਝੌਤਾ ਕਰਦੇ ਨਹੀਂ ਤਾਂ ਇਹਦਾ ਮਤਲਬ ਪਹਿਲਾਂ ਵੀ ਤੁਸੀਂ ਸਮਝੌਤੇ ਆਪ ਕੀਤੇ ਹੋਣਗੇ, ਤੇ ਫਿਰ ਤੁਸੀਂ ਆਪਣੇ ਆਪ ਨੂੰ ਕਿੱਥੇ ਖੜਾ ਵੇਖਦੇ ਹੋ? ਇਹ ਮੰਗਾਂ ਭਾਵੇਂ ਬੰਦੀ ਸਿੰਘਾਂ ਦੀਆਂ ਨੇ, ਭਾਵੇਂ ਪੰਜਾਬ ਦੇ ਪਾਣੀਆਂ ਦੇ ਨੇ, ਭਾਵੇਂ ਚੰਡੀਗੜ੍ਹ ਦੀਆਂ ਜਾਂ ਪੰਜਾਬ ਦੇ ਹੋਰ ਮਸਲੇ ਨੇ, ਇਹ ਕੋਈ ਆ 2 ਮਹੀਨਿਆਂ ਦੇ ਪੈਦਾ ਨਹੀਂ ਹੋਏ। ਸ਼ਾਇਦ ਇਸ ਮਸਲੇ ਤੇ ਸੁਖਬੀਰ ਕੋਲ ਜਵਾਬ ਨਾ ਹੋਵੇ। ਪਰ ਹੁਣ ਦੂਸਰੇ ਪਾਸੇ ਚੰਦੂਮਾਜਰਾ ਸਾਹਿਬ ਤੇ ਉਹਨਾਂ ਦਾ ਜਿਹੜਾ ਧੜਾ ਹੈ, ਜਿਹੜਾ ਇਸ ਵਕਤ ਆਪਾਂ ਆਖ ਸਕਦੇ ਹਾਂ ਕਿ ਆਪਣੇ ਆਪ ਨੂੰ ਇਹ ਦਾਅਵਾ ਕਰ ਰਿਹਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ ਤੋਰ ਰਿਹਾ ਹੈ। ਉਹਨਾਂ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ, ਚਰਨਜੀਤ ਸਿੰਘ ਬਰਾੜ, ਇਹ ਕੁਝ ਆਗੂ ਨੇ। ਇਹਨਾਂ ਨੇ ਵੀ ਸਾਂਝੇ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਸੁਖਬੀਰ ਬਾਦਲ ਨੂੰ ਸਵਾਲਾਂ ਦੀ ਝੜੀ ਲਾ ਦਿੱਤੀ ਹੈ ਕਿ ਸਾਡੇ ਤੇ ਦੋਸ਼ ਤੁਸੀਂ ਲਾਏ ਨੇ ਕਿ ਅਸੀਂ ਭਾਜਪਾ ਦੇ ਏਜੰਟਾਂ ਤੇ ਭਾਜਪਾ ਨਾਲ ਸਮਝੌਤਾ ਕਰਨਾ ਚਾਹੁੰਦੇ ਸੀ। ਉਹਨਾਂ ਨੇ ਫਿਰ ਕੁਝ ਸਵਾਲ ਕੀਤੇ ਨੇ ਤੇ ਇਹਨਾਂ ਦੇ ਵੱਲੋਂ ਇਹਨਾਂ ਆਗੂਆਂ ਨੂੰ ਭਾਜਪਾ ਤੇ ਕਾਂਗਰਸ ਦਾ ਏਜੰਟ ਦੱਸੇ ਜਾਣ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ ਅਤੇ ਕਿਹਾ ਕਿ ਪੰਥ ਹਿੱਤਾਂ ਦੀ ਤਿਲਾਂਜਲੀ ਦੇ ਕੇ ਨਿੱਜੀ ਫਾਇਦਿਆਂ ਲਈ ਭਾਜਪਾ ਨੂੰ ਜੱਫੀਆਂ ਪਾਉਣ ਵਾਲੇ ਅੱਜ ਕਿਹੜੇ ਮੂੰਹ ਦੇ ਨਾਲ ਪੰਜਾਬ ਦੇ ਟਕਸਾਲੀ ਅਕਾਲੀਆਂ ਅਤੇ ਪੰਥਕ ਪਰਿਵਾਰਾਂ ਨੂੰ ਭਾਜਪਾ ਦਾ ਏਜੰਟ ਦੱਸ ਰਹੇ ਨੇ, ਕੀ ਦੱਸ ਸਕਦੇ ਹੈ? ਉਹਨਾਂ ਕਿਹਾ ਕਿ ਇਹ ਤਾਂ ਗੱਲ ਜੱਗ ਜ਼ਾਹਰ ਹੈ ਕਿ ਸੁਰਜੀਤ ਸਿੰਘ ਬਰਨਾਲਾ ਨੂੰ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਹੀ ਰੋਕਣ ਵਾਸਤੇ ਭਾਜਪਾ ਦੇ ਨਾਲ ਤੁਸੀਂ ਬਗੈਰ ਸ਼ਰਤ ਜਾ ਕੇ ਜੱਫੀ ਪਾਈ। ਭਾਜਪਾ ਦੇ ਏਜੰਟ ਫਿਰ ਕੌਣ? ਸੀਨੀਅਰ ਲੀਡਰਸ਼ਿਪ ਨੂੰ ਅਣਗੌਲਿਆ ਕਰਕੇ ਵਜ਼ਾਰਤਾਂ ਲਈਆਂ, ਉਹਨਾਂ ਨਾਲ ਜੱਫੀਆਂ ਪਾਈਆਂ, ਫਿਰ ਦੱਸੋ ਭਾਜਪਾ ਦੇ ਏਜੰਟ ਕੌਣ? ਰਾਸ਼ਟਰਪਤੀ ਅਤੇ ਚੰਡੀਗੜ੍ਹ ਦੇ ਮੇਅਰ ਦੀ ਚੋਣ ਦੇ ਵਿੱਚ ਭਾਜਪਾ ਨੂੰ ਵੋਟ ਪਾਉਣ ਵਾਲੇ ਭਾਜਪਾ ਦੇ ਏਜੰਟ ਨੇ ਜਾਂ ਨਹੀਂ? ਤਿੰਨ ਕਾਲੇ ਕਾਨੂੰਨਾਂ ਦੇ ਡਰਾਫਟ ਤੇ ਕੋਰ ਕਮੇਟੀ ਦੇ ਫੈਸਲੇ ਦੇ ਵਿੱਚ ਉਲਟ ਜਾ ਕੇ ਸਮਰਥਨ ਕਰਨਾ, ਕੀ ਤੁਸੀਂ ਭਾਜਪਾ ਦੇ ਏਜੰਟ ਹੋ ਜਾਂ ਨਹੀਂ? ਲੋਕ ਸਭਾ ਚੋਣ ਤੋਂ ਪਹਿਲਾਂ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਇਕੱਲੇ ਜਾ ਕੇ ਗੱਲਬਾਤ ਕੀਤੀ, ਮਿੰਨਤਾਂ ਕੀਤੀਆਂ, ਸੀਟਾਂ ਵਾਸਤੇ ਤਰਲੋ ਮੱਛੀ ਹੋਏ, ਤਰਲੇ ਕੱਢੇ, ਕੀ ਤੁਸੀਂ ਭਾਜਪਾ ਦੇ ਏਜੰਟ ਨਹੀਂ? ਜਦੋਂ ਕਿ ਇਹ ਵੀ ਕਹਿੰਦੇ ਰਿਕਾਰਡ ਹੈ ਕਿ ਉਹਨਾਂ ਨੇ ਪੰਜਾਬ ਤੇ ਕਿਸਾਨੀ ਦੇ ਹਿੱਤਾਂ ਲਈ ਲੈਂਡ ਐਕੁਜੀਸ਼ਨ ਐਕਟ ਦੇ ਖਿਲਾਫ ਸੱਤਾਧਾਰੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਅਮੈਂਡਮੈਂਟ ਪਾਈ ਕਿ ਇਹ ਭਾਜਪਾ ਦਾ ਕੋਈ ਏਜੰਟ ਹੀ ਕਰ ਸਕਦਾ ਸੀ। ਅੰਮ੍ਰਿਤਪਾਲ ਸਿੰਘ ਨੂੰ ਭਾਜਪਾ ਦਾ ਏਜੰਟ ਕਿਸ ਨੇ ਦੱਸਿਆ? ਕਿਹੜੇ ਮੂੰਹ ਦੇ ਨਾਲ ਤੁਸੀਂ ਦੂਸਰਿਆਂ ਨੂੰ ਭਾਜਪਾ ਦਾ ਏਜੰਟ ਦੱਸ ਰਹੇ ਹੋ? ਉਹਨਾਂ ਨੇ ਮੁੱਦੇ ਗਿਣਾਇਆ ਕਿ ਤੁਸੀਂ ਕਿਹੜੇ-ਕਿਹੜੇ ਥਾਂ ਦੇ ਉੱਤੇ ਭਾਜਪਾ ਦੇ ਏਜੰਟ ਬਣੇ। ਇਸ ਵਾਸਤੇ ਸੁਖਬੀਰ ਬਾਦਲ ਅਤੇ ਉਹਨਾਂ ਦੇ ਸਮਰਥਕਾਂ ਨੂੰ ਸੋਚ ਸਮਝ ਕੇ ਕਹਿੰਦੇ ਕੋਈ ਗੱਲ ਜਾਂ ਤੋਹਮਤ ਲਾਉਣੀ ਚਾਹੀਦੀ ਹੈ। ਪੰਜਾਬ ਦੇ ਸਾਰੇ ਲੋਕ ਸਾਰਾ ਕੁਝ ਜਾਣਦੇ ਆ, ਸੱਚ ਜਾਣਦੇ ਆ। ਉਹਨਾਂ ਨੇ ਕਿਹਾ ਕਿ ਦੂਸਰੇ ਪਾਸੇ ਜਿਹੜੇ ਟਕਸਾਲੀ ਪਰਿਵਾਰ ਨੇ, ਜਿਹੜੇ ਪਾਰਟੀ ਦੀ ਮਜ਼ਬੂਤੀ ਲਈ ਮੰਥਨ ਕਰ ਰਹੇ ਨੇ, ਉਹਦੇ ਵਾਸਤੇ ਇਕੱਠੇ ਹੋਏ ਨੇ ਅਤੇ ਉਹਨਾਂ ਪਰਿਵਾਰਾਂ ਨੂੰ ਭਾਜਪਾ ਤੇ ਕਾਂਗਰਸ ਦੇ ਏਜੰਟ ਦੱਸ ਰਹੇ ਨੇ। ਚੰਦੂਮਾਜਰਾ ਨੇ ਕਿਹਾ ਕਿ ਜਿਨ੍ਹਾਂ ਨੂੰ ਭਾਜਪਾ ਦਾ ਏਜੰਟ ਦੱਸਿਆ ਜਾ ਰਿਹਾ ਹੈ, ਉਹਨਾਂ ਪਰਿਵਾਰਾਂ ਨੇ ਅਕਾਲੀ ਦਲ ਨੂੰ ਸੱਤਾ ਦੇ ਵਿੱਚ ਲਿਆਉਣ ਵਾਸਤੇ ਜੇਲ੍ਹਾਂ ਕੱਟੀਆਂ ਨੇ, ਕੁਰਬਾਨੀਆਂ ਕੀਤੀਆਂ ਨੇ। ਉਹਨਾਂ ਪਰਿਵਾਰਾਂ ਦੇ ਵਿੱਚ ਮਾਸਟਰ ਤਾਰਾ ਸਿੰਘ ਦਾ ਪਰਿਵਾਰ, ਜਥੇਦਾਰ ਤਲਵੰਡੀ ਦਾ ਪਰਿਵਾਰ, ਮੋਹਨ ਸਿੰਘ ਤੁੜ ਦਾ ਪਰਿਵਾਰ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ, ਸੁਰਜੀਤ ਸਿੰਘ ਬਰਨਾਲਾ ਦਾ ਪਰਿਵਾਰ, ਸੁਖਦੇਵ ਸਿੰਘ ਢੀਂਡਸਾ ਦਾ ਪਰਿਵਾਰ, ਜਥੇਦਾਰ ਵਡਾਲਾ ਦਾ ਪਰਿਵਾਰ, ਬੀਬੀ ਗੁਲਸ਼ਨ ਦਾ ਪਰਿਵਾਰ ਅਤੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਕਮੇਟੀ ਮੈਂਬਰ, ਸਾਬਕਾ ਮੰਤਰੀ, ਸਾਬਕਾ ਐਮਪੀ ਅਤੇ ਉਹਨਾਂ ਦੇ ਪਰਿਵਾਰ ਸ਼ਾਮਲ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਪਰਿਵਾਰਾਂ ਨੇ ਤਾਂ ਸਿਰਫ ਪਾਰਟੀ ਨੂੰ ਬਚਾਉਣ ਲਈ ਅਪੀਲ ਕੀਤੀ ਹੈ। ਚੰਡੀਗੜ੍ਹ ਦੇ ਵਿੱਚ ਉਸ ਅਪੀਲ ਤੇ ਵਿਚਾਰ ਕਰਨ ਦੀ ਬਜਾਏ ਇੱਕ ਵਿਅਕਤੀ ਨੂੰ ਬਚਾਉਣ ਦੇ ਵਾਸਤੇ ਪਾਰਟੀ ਹੀ ਖੇਰੂ ਖੇਰੂ ਕਰ ਦਿੱਤੀ। ਸੁਖਬੀਰ ਬਾਦਲ ਪਾਰਟੀ ਦੀ ਅਗਵਾਈ ਕਰਨ ਦੀ ਥਾਂ ਤੇ ਇੱਕ ਧੜੇ ਦੀ ਅਗਵਾਈ ਕਰਨ ਲੱਗ ਪਏ ਹੈ। ਉਹਨਾਂ ਇਹ ਅਪੀਲ ਕੀਤੀ ਹੈ ਕਿ ਜਨਤਕ ਤੌਰ ਤੇ ਤਾਂ ਸਾਨੂੰ ਇਹ ਗੱਲ ਕਰਨੀ ਪਈ ਕਿ ਉਹਨਾਂ ਆਪਣੇ ਵਿਚਾਰ ਰੱਖਣ ਵਾਸਤੇ ਮੀਟਿੰਗ ਵਿੱਚ ਸਾਨੂੰ ਜਦੋਂ ਬੁਲਾਇਆ ਹੀ ਨਹੀਂ ਗਿਆ ਤੇ ਅਸੀਂ ਕੀ ਕਰਦੇ।
ਇਹਨਾਂ ਨੂੰ ਜਿਨ੍ਹਾਂ ਨੂੰ ਬਾਗੀ ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਨੂੰ ਬਚਾਉਣ ਦੇ ਵਾਸਤੇ ਸੁਹਿਰਦ ਆਗੂ ਹੈ ਇਹ, ਉਹ ਕਹਿੰਦੇ ਜਿਹੜੇ ਅਕਾਲੀ ਦਲ ਨੂੰ ਪੰਥਕ ਰਹੁ ਰੀਤਾਂ ਤੇ ਲਿਜਾਣਾ ਚਾਹੁੰਦੇ ਆ, ਇਹ ਉਹ ਆਗੂ ਨੇ ਜਿਨ੍ਹਾਂ ਨੂੰ ਬਾਗੀ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਦੀ ਹੱਦ ਤਾਂ ਉਦੋਂ ਹੋ ਗਈ ਜਦੋਂ ਸੁਖਬੀਰ ਬਾਦਲ ਨੇ ਪਾਰਟੀ ਦੇ ਉਮੀਦਵਾਰ ਦੇ ਖਿਲਾਫ ਹੀ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਚੰਦੂਮਾਜਰਾ ਨੇ ਇੱਥੋਂ ਤੱਕ ਵੀ ਆਖ ਦਿੱਤਾ ਕਿ ਅਕਾਲੀ ਦਲ ਦੇ ਸਾਰੇ ਸੁਹਿਰਦ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈਆਂ ਭੁੱਲਾਂ ਨੂੰ ਬਖਸ਼ਾਉਣ ਦੇ ਵਾਸਤੇ ਐਲਾਨ ਕਰ ਚੁੱਕੇ ਹੈ। 1 ਜੁਲਾਈ ਨੂੰ ਅਰਦਾਸ ਜੋਦੜੀ ਕੀਤੀ ਜਾਏਗੀ। ਅਕਾਲੀ ਦਲ ਦੇ ਵੱਲੋਂ ਹੋਈਆਂ ਗਲਤੀਆਂ ਨੂੰ ਬਖਸ਼ਾਉਣ ਲਈ ਇੱਕ ਲਿਖਤ ਦੇ ਵਿੱਚ ਪੱਤਰ ਵੀ ਸੌਂਪਿਆ ਜਾਏਗਾ, ਜਿਸ ਦੇ ਵਿੱਚ ਹੋਈਆਂ ਗਲਤੀਆਂ ਦਾ ਜ਼ਿਕਰ ਵੀ ਕੀਤਾ ਹੋਏਗਾ। ਚੰਦੂਮਾਜਰਾ ਨੇ ਇਹ ਵੀ ਆਖਿਆ ਕਿ ਇਹ ਵੀ ਤੈਅ ਹੈ ਕਿ ਜਿਹੜੇ ਆਗੂ ਅਕਾਲੀ ਦਲ ਨੂੰ ਬਚਾਉਣ ਲਈ ਇਕੱਠੇ ਹੋਏ ਹੈ, ਉਹਨਾਂ ਵਿੱਚੋਂ ਕੋਈ ਵੀ ਪ੍ਰਧਾਨਗੀ ਨਹੀਂ ਲਏਗਾ ਅਤੇ ਭਵਿੱਖ ਦੇ ਵਿੱਚ ਪਾਰਟੀ ਪ੍ਰਧਾਨ ਕਦੇ ਵੀ ਮੁੱਖ ਮੰਤਰੀ ਨਹੀਂ ਬਣੇਗਾ ਅਤੇ ਅਕਾਲੀ ਦਲ ਦੀ ਅਗਵਾਈ ਅਜਿਹੀ ਸ਼ਖਸੀਅਤ ਨੂੰ ਸੌਂਪੀ ਜਾਏਗੀ ਜਿਹੜੀ ਸ਼ਖਸੀਅਤ ਰਾਜਨੀਤੀ ਅਤੇ ਧਰਮ ਦਾ ਸੁਮੇਲ ਰੱਖਦੀ ਹੋਵੇ, ਜਾਣੂ ਹੋਵੇ। ਅਕਾਲੀਆਂ ਦੀਆਂ ਜਿਹੜੀਆਂ ਪਰੰਪਰਾਵਾਂ ਨੇ ਉਹਦੇ ਮੁਤਾਬਕ ਅਗਵਾਈ ਸੌਂਪੀ ਜਾਏਗੀ। ਉਹਨਾਂ ਕਿਹਾ ਕਿ ਅਕਾਲੀ ਦਲ ਬਚਾਓ ਲਹਿਰ ਦਾ ਆਰੰਭ ਪੰਥ ਹਿਤੈਸ਼ੀਆਂ ਅਤੇ ਪੰਥ ਦਰਦੀ ਲੋਕਾਂ ਤੱਕ ਪਹੁੰਚ ਕੇ ਕੀਤਾ ਜਾਏਗਾ। ਇਹਦੇ ਤੋਂ ਬਾਅਦ ਧਾਰਮਿਕ ਸ਼ਖਸੀਅਤਾਂ, ਫਿਰ ਰਾਜਨੀਤਿਕ ਸਮਝ ਰੱਖਣ ਵਾਲੇ ਲੋਕਾਂ ਤੱਕ ਪਹੁੰਚ ਕੀਤੀ ਜਾਏਗੀ ਅਤੇ ਇਹਦੇ ਤੋਂ ਬਾਅਦ ਜਿਹੜਾ ਨਿਚੋੜ ਨਿਕਲੇਗਾ ਉਹ ਸ਼ਖਸੀਅਤ ਨੂੰ ਅਗਵਾਈ ਸੰਭਾਲ ਦਿੱਤੀ ਜਾਏਗੀ। ਅੱਗੇ ਉਹਨਾਂ ਨੇ ਲਿਖਿਆ ਕਿ ਖਾਲਸਾ ਜੀ, ਅਕਾਲੀ ਸੋਚ ਨੂੰ ਪ੍ਰਚੰਡ ਕਰਨ ਤੇ ਪੰਥਕ ਜਜ਼ਬਾ ਰੱਖਣ ਵਾਲੇ ਆਗੂਆਂ ਤੇ ਵਰਕਰਾਂ ਨੂੰ ਸਨਿਮਰ ਬੇਨਤੀ ਕੀਤੀ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਦਰਜਾ ਬਦਰਜਾ ਲੀਡਰਸ਼ਿਪ ਨੇ ਫੈਸਲਾ ਕੀਤਾ ਹੈ ਕਿ ਪਿਛਲੇ ਅਰਸੇ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰ ਰਹੇ ਕੁਝ ਆਗੂਆਂ ਦੇ ਵੱਲੋਂ ਪੰਥਕ ਸਿਧਾਂਤਾਂ ਅਤੇ ਅਕਾਲੀ ਦਲ ਦੀਆਂ ਸ਼ਾਨਦਾਰ ਰਵਾਇਤਾਂ ਦਾ ਘਾਣ ਹੋਇਆ ਅਤੇ ਪੰਥਕ ਮਰਿਆਦਾ ਦੀ ਘੋਰ ਉਲੰਘਣਾ ਹੋਈ ਹੈ। ਇਸ ਕਰਕੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਬਹੁਤ ਗਹਿਰੀ ਠੇਸ ਪਹੁੰਚੀ ਸੀ। ਇਸ ਕਰਕੇ ਜਿਹੜੇ ਵੀ ਪਾਰਟੀ ਦੀ ਲੀਡਰਸ਼ਿਪ ਪਾਰਟੀ ਨਾਲ ਜੁੜੀ ਸੀ, ਉਹ ਸਿੱਧੇ ਰੂਪ ਦੇ ਵਿੱਚ ਸਾਰੀ ਜ਼ਿੰਮੇਵਾਰੀ ਜ਼ਰੂਰ ਹੈ, ਉਹਨਾਂ ਦੇ ਸਿਰ ਇਹ ਜ਼ਿੰਮੇਵਾਰੀ ਹੈ। ਇਸ ਲਈ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ 1 ਜੁਲਾਈ ਨੂੰ 10 ਵਜੇ ਸਵੇਰੇ ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੇ ਵਿੱਚ ਨਤਮਸਤਕ ਹੋ ਕੇ ਸਮੂਹਕ ਤੌਰ ਤੇ ਖਿਮਾ ਜਾਚਨਾ ਮੰਗੀ ਜਾਏਗੀ। ਸੋ ਆਪ ਜੀ ਨੂੰ ਖਿਮਾ ਜਾਚਨਾ ਪੱਤਰ ਦੇਣ ਲਈ ਸ਼ਾਮਲ ਹੋਣ ਲਈ ਬੇਨਤੀ ਕੀਤੀ ਜਾਂਦੀ ਹੈ। ਕਿਸ ਧੜੇ ਵਿੱਚ ਰਹਿਣਾ ਚਾਹੁੰਦੇ ਹੋ, ਅੱਗੇ ਕਿਸ ਦੀ ਪ੍ਰਧਾਨਗੀ ਹੇਠ ਚੱਲਣਾ, ਇਹ ਜ਼ਰੂਰੀ ਨਹੀਂ, ਪਰ ਇਹ ਬਹੁਤ ਜ਼ਰੂਰੀ ਹੈ ਕਿ ਹੋਈਆਂ ਭੁੱਲਾਂ ਦੀ ਗੁਰੂ ਸਾਹਿਬ ਤੋਂ ਮੁਆਫੀ ਮੰਗ ਕੇ ਆਪਣੇ ਮਨ ਦਾ ਬੋਝ ਹਲਕਾ ਕਰੀਏ।
ਸਵਾਲ ਇਹ ਵੀ ਹੈ, ਮੈਂ ਬੀਤੇ ਕੁਝ ਦਿਨਾਂ ਤੋਂ ਕਹਿੰਦਾ ਆ ਰਿਹਾ ਕਿ ਸਾਰੀ ਜ਼ਿੰਮੇਵਾਰੀ ਸੁਖਬੀਰ ਬਾਦਲ ਦੇ ਸਿਰ ਨਹੀਂ ਲੱਦੀ ਜਾ ਸਕਦੀ। ਕਿਤੇ ਨਾ ਕਿਤੇ ਇਹਨਾਂ ਨੇ ਕੁਰਸੀਆਂ ਬਚਾਉਣ ਵਾਸਤੇ, ਅਹੁਦੇਦਾਰੀਆਂ ਜਾਂ ਟਿਕਟਾਂ ਆਪਣੇ ਜਾਂ ਆਪਣੇ ਪੁੱਤਰਾਂ ਧੀਆਂ ਨੂੰ ਲੈਣ ਵਾਸਤੇ ਹਾਮੀ ਸੁਖਬੀਰ ਦੀ ਇਹ ਵੀ ਭਰਦੇ ਰਹੇ ਹੈ। ਤੇ ਹੁਣ ਇਸੇ ਤਰ੍ਹਾਂ ਸਵਾਲ ਕੀਤੇ ਹੈ ਗਿਆਨੀ ਕੇਵਲ ਸਿੰਘ ਹੋਰਾਂ ਨੇ। ਸਿਰਫ ਅਕਾਲੀ ਦਲ ਨੂੰ ਨਹੀਂ, ਸੁਖਬੀਰ ਬਾਦਲ ਨੂੰ ਨਹੀਂ, ਸਗੋਂ ਇਸ ਬਾਗੀ ਧੜੇ ਨੂੰ ਵੀ ਤਿੱਖੇ ਸਵਾਲ ਪੁੱਛੇ ਹੈ, ਕਿਉਂਕਿ ਇਸ ਵਕਤ ਕੋਈ ਮੰਨੇ ਨਾ ਮੰਨੇ, ਅਕਾਲੀ ਦਲ ਦੇ ਵਿੱਚ ਜ਼ਾਹਰਾ ਤੌਰ ਤੇ ਦੋ ਧੜੇ ਸਾਹਮਣੇ ਆ ਰਹੇ ਨੇ। ਇਹਨੂੰ ਲੈ ਕੇ ਗਿਆਨੀ ਕੇਵਲ ਸਿੰਘ ਨੇ ਤਿੱਖੇ ਤੰਜ ਕੱਸੇ ਹੈ। ਉਹਨਾਂ ਵੱਲੋਂ ਵੀ ਪ੍ਰੈਸ ਨੋਟ ਜਾਰੀ ਕੀਤਾ ਗਿਆ ਤੇ ਕੁਝ ਤਿੱਖੇ ਤੇ ਵੱਡੇ ਸਵਾਲ ਪੁੱਛੇ ਗਏ ਹੈ। ਉਹਨਾਂ ਪ੍ਰੈਸ ਨੋਟ ਵਿੱਚ ਲਿਖਿਆ ਕਿ ਵਰਤਮਾਨ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ, ਜਿਸ ਨੇ ਸਿੱਖ ਸਮਾਜ ਅਤੇ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸਿੱਖ ਨੁਮਾਇੰਦਾ ਸਿਆਸੀ ਧਿਰ ਦੇ ਵਜੋਂ ਵੱਡੇ ਹਿੱਸੇ ਤੇ ਪ੍ਰਭਾਵ ਸਥਾਪਿਤ ਕੀਤਾ ਸੀ, ਉਹ ਬੜੀ ਤੇਜ਼ੀ ਨਾਲ ਖੱਖੜੀ ਕਰੇਲੇ ਹੋ ਰਿਹਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਸੌਦਾ ਸਾਧ ਨੂੰ ਮੁਆਫ ਕਰ ਦੇਣ ਵਾਲੇ ਮਹਾਨ ਪੰਥਕ ਅਪਰਾਧ ਕਾਰਨ ਸਿੱਖ ਸਮਾਜ ਨੇ ਇਸ ਨੂੰ ਜ਼ਮੀਨ ਦੋਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਸੱਤਾ ਦੀ ਵੱਡੀ ਭੁੱਖ ਦੀ ਪੂਰਤੀ ਦੇ ਵਾਸਤੇ ਮਿੱਟੀ ਦੇ ਵਿੱਚ ਮਿਲਦੀ ਵੇਖ ਕਈ ਆਗੂ ਕਹਾਉਣ ਵਾਲੇ ਆਪਣੇ ਪ੍ਰਧਾਨ ਤੋਂ ਅਸਤੀਫਾ ਮੰਗਣ ਲੱਗੇ ਹੈ। ਇਹ ਸਿਆਸੀ ਦਲ ਬੁਰੀ ਤਰ੍ਹਾਂ ਦੁਫਾੜ ਹੋ ਗਿਆ। ਵੱਖ ਹੋਏ ਆਗੂ ਇਸ ਰੌਂ ਵਿੱਚ ਨੇ ਕਿ ਅਸੀਂ ਇਹ ਸਾਬਤ ਕਰੀਏ ਕਿ ਅਸੀਂ ਤੇ ਕੋਈ ਜਿਵੇਂ ਗੁਨਾਹ ਹੀ ਨਹੀਂ ਕੀਤਾ। ਅਕਾਲ ਤਖਤ ਤੇ ਜਾਣ ਦੀ ਗੱਲ ਕਰਕੇ ਖੁਦ ਨੂੰ ਦੋਸ਼ ਮੁਕਤ ਦਾ ਪ੍ਰਮਾਣ ਪੱਤਰ ਦੇਣ ਤੇ ਤੁਰੇ ਹੋਏ ਨੇ। ਇਹ ਇੱਕ ਹਿੱਸਾ ਸੰਗਤ ਦਾ ਇਹਨਾਂ ਨੂੰ ਠੀਕ ਵੀ ਦੱਸਣ ਲੱਗ ਪਿਆ। ਸਿੱਖ ਸੰਗਤਾਂ ਇਸ ਮੌਕੇ ਪਹਿਲਾਂ ਤੋਂ ਵੱਡੇ ਪੱਧਰ ਤੋਂ ਫਿਕਰਮੰਦ ਨੇ। ਜਿਨ੍ਹਾਂ ਪੰਥਕ ਕਾਰਜਾਂ ਦੀ ਥਾਂ ਧਿਰ ਅਤੇ ਧੜੇ ਖਾਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਵਰਗੀਆਂ ਕੁਰਬਾਨੀਆਂ ਨਾਲ ਖੜੀਆਂ ਕੀਤੀਆਂ ਸੰਸਥਾਵਾਂ ਨੂੰ ਕਲੰਕਿਤ ਕਰ ਦਿੱਤਾ ਹੈ, ਉਹ ਫਿਰ ਕੌਮ ਨੂੰ ਹੋਰ ਗੁੰਮਰਾਹ ਕਰਨ ਤੇ ਤੁਰੇ ਹੋਏ ਨੇ। ਇਹ ਸਾਰੇ ਬਾਦਲ ਦਲ ਵਾਲੇ ਕੌਮ ਨੂੰ ਜਵਾਬ ਦੇਣ ਕਿ ਸਿੱਖ ਕੌਮ ਨਾਲ ਧੋਖਾ ਕਿਉਂ ਕੀਤਾ, ਕਿਸ ਦੇ ਕਹਿਣ ਤੇ ਧੋਖਾ ਕੀਤਾ। ਸਿੱਖ ਸੰਗਤਾਂ ਇਹਨਾਂ ਸਾਰਿਆਂ ਕੋਲੋਂ ਕਈ ਤਰੀਕਿਆਂ ਦੇ ਰਾਹੀਂ ਜਵਾਬ ਮੰਗਣ ਦੀ ਤਿਆਰੀ ਵਿੱਚ ਲੱਗੀਆਂ ਹੋਈਆਂ ਨੇ। ਇੱਥੋਂ ਤੱਕ ਕਿ ਪੰਥਕ ਅਸੈਂਬਲੀ ਬਣਾਉਣ ਦੀਆਂ ਕਨਸੂਆਂ ਵੀ ਆ ਰਹੀਆਂ ਨੇ। ਹੁਣ ਉਹਨਾਂ ਨੇ ਵੀ ਭਾਵੇਂ ਬਾਗੀ ਹੈ ਤੇ ਭਾਵੇਂ ਸੁਖਬੀਰ ਬਾਦਲ ਧੜਾ, ਦੋਵਾਂ ਨੂੰ ਸਵਾਲ ਕੀਤੇ ਹੈ। ਤੇ ਹੁਣ ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਅਤੇ ਉਸਦੇ ਸਾਥੀਆਂ ਦੀ। ਅੰਮ੍ਰਿਤਪਾਲ ਸਿੰਘ ਦੇ ਨਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਕੁਲਵੰਤ ਸਿੰਘ ਰਾਊਕੇ। ਖਬਰ ਮਿਲ ਰਹੀ ਹੈ ਕਿ ਪੰਜਾਬ ਵਿਧਾਨ ਸਭਾ ਦੀ ਜ਼ਿਮਨੀ ਚੋਣ ਉਹ ਲੜਨਗੇ, ਉਹ ਬਰਨਾਲਾ ਤੋਂ ਉਮੀਦਵਾਰ ਹੋਣਗੇ ਤੇ ਉੱਥੋਂ ਆਜ਼ਾਦ ਚੋਣ ਲੜਨਗੇ। ਇਹ ਜਾਣਕਾਰੀ ਕੁਲਵੰਤ ਸਿੰਘ ਰਾਊਕੇ ਦੇ ਭਰਾ ਮਹਾ ਸਿੰਘ ਦੇ ਵੱਲੋਂ ਦਿੱਤੀ ਗਈ ਹੈ। ਦੱਸਣਾ ਬਣਦਾ ਕਿ ਕੁਲਵੰਤ ਸਿੰਘ ਰਾਊਕੇ ਜ਼ਿਲ੍ਹਾ ਮੋਗਾ ਦੇ ਪਿੰਡ ਰਾਊਕੇ ਦੇ ਰਹਿਣ ਵਾਲੇ ਹੈ। ਕੁਲਵੰਤ ਸਿੰਘ ਰਾਊਕੇ ਉੱਤੇ ਵੀ NSA ਲੱਗੀ ਹੋਈ ਹੈ ਅਤੇ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਅਸਾਮ ਦੀ ਇਸ ਵਕਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਇਸੇ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਨੇ ਲੋਕ ਸਭਾ ਦੀਆਂ ਚੋਣਾਂ ਖਡੂਰ ਸਾਹਿਬ ਤੋਂ ਲੜੀਆਂ ਅਤੇ ਜਿੱਤੀਆਂ, ਵੱਡੀ ਗਿਣਤੀ ਵਿੱਚ ਜਿੱਤ ਹਾਸਲ ਕੀਤੀ। ਸ਼ਾਇਦ ਜਿਹੜੇ ਉਹਦੇ ਨਾਲ ਇਸ ਵਕਤ ਜੇਲ੍ਹ ਵਿੱਚ ਬੈਠੇ ਆ, ਉਹਨਾਂ ਨੂੰ ਵੀ ਇਹ ਲੱਗਣ ਲੱਗ ਪਿਆ ਕਿ ਸ਼ਾਇਦ ਜੇ ਅੰਮ੍ਰਿਤਪਾਲ ਸਿੰਘ ਜਿੱਤ ਸਕਦਾ ਤੇ ਅਸੀਂ ਕਿਉਂ ਨਹੀਂ, ਕਿਉਂਕਿ ਬਰਨਾਲਾ ਦੀ ਜ਼ਿਮਨੀ ਚੋਣ ਤੈਅ ਹੈ, ਪਰ ਤਰੀਕ ਦਾ ਐਲਾਨ ਹੋਣਾ ਬਾਕੀ ਹੈ। ਕੁਲਵੰਤ ਸਿੰਘ ਰਾਊਕੇ ਦੇ ਭਰਾ ਮਹਾ ਸਿੰਘ ਦੇ ਮੁਤਾਬਕ ਉਹ ਬਰਨਾਲਾ ਤੋਂ ਵਿਧਾਨ ਸਭਾ ਦੀ ਜ਼ਿਮਨੀ ਚੋਣ ਲੜਨਗੇ। ਇਹਦੇ ਤੋਂ ਪਹਿਲਾਂ ਬੀਤੇ ਦਿਨੀ ਖਬਰ ਆਈ ਸੀ ਕਿ ਅੰਮ੍ਰਿਤਪਾਲ ਦਾ ਇੱਕ ਹੋਰ ਸਾਥੀ ਪ੍ਰਧਾਨ ਮੰਤਰੀ ਉਰਫ ਬਾਜੇਕੇ, ਉਹਦੇ ਵੱਲੋਂ ਵੀ ਗਿੱਦੜਬਾਹਾ ਸੀਟ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਸੀ। ਹਾਲਾਂਕਿ ਉਹ ਐਲਾਨ ਬਾਜੇਕੇ ਦੇ ਨਾਬਾਲਗ ਪੁੱਤਰ ਦੇ ਵੱਲੋਂ ਕੀਤਾ ਗਿਆ ਸੀ। ਦੱਸਣਾ ਬਣਦਾ ਹੈ ਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਖਡੂਰ ਸਾਹਿਬ ਤੋਂ ਚੁਣੇ ਜਾ ਚੁੱਕੇ ਸੰਸਦ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀਆਂ ਦੇ ਉੱਤੇ NSA 1 ਸਾਲ ਲਈ ਬੀਤੇ ਦਿਨੀ ਵਧਾ ਦਿੱਤੀ ਗਈ ਸੀ। ਇਹਨਾਂ ਵਿੱਚ ਪੱਪਲਪ੍ਰੀਤ, ਪ੍ਰਧਾਨ ਮੰਤਰੀ ਬਾਜੇਕੇ, ਦਲਜੀਤ ਕਲਸੀ ਅਤੇ ਅੰਮ੍ਰਿਤਪਾਲ ਸਿੰਘ ਦੇ ਕੁਝ ਹੋਰ ਸਾਥੀ ਬੰਦ ਨੇ। ਕੀ ਹੁਣ ਇਹ ਪ੍ਰਮਾਣ ਪੱਤਰ ਹੋ ਗਿਆ ਕਿ ਜਿਹੜਾ ਵਿਅਕਤੀ ਜੇਲ੍ਹ ਵਿੱਚ ਜਾਵੇ ਉਹ ਚੋਣ ਲੜੂਗਾ ਵੀ ਤੇ ਚੋਣ ਜਿੱਤੂਗਾ ਵੀ? ਤੇ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ ਖਹਿਰਾ, ਬਾਜਵਾ ਤੇ ਮਜੀਠੀਆ ਨੇ ਘੇਰਾ ਪਾਇਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੁਖਪਾਲ ਖਹਿਰਾ ਦੇ ਬਾਬਤ ਟਿੱਪਣੀ ਬੀਤੇ ਦਿਨੀ ਕੀਤੀ ਗਈ ਸੀ। ਅਸਲ ਦੇ ਵਿੱਚ ਇਹ ਕਹਿੰਦੇ ਵੀ ਅੰਗਰੇਜ਼ੀ ਬਹੁਤ ਬੋਲਦੇ ਆ, ਜਦੋਂ ਕਿਤੇ ਹੱਥ ਅੜ ਜਾਏ ਤੇ ਉਦੋਂ ਅੰਗਰੇਜ਼ੀ ਬੋਲਣੀ ਸ਼ੁਰੂ ਕਰ ਦਿੰਦੇ ਆ। ਤੁਹਾਨੂੰ ਇਹ ਵੀ ਪਤਾ ਹੋਣਾ ਇਹਨਾਂ ਨੂੰ ਕਈ ਵਾਰੀ ਉਹ ਚੈਲੰਜ ਵੀ ਕਰ ਚੁੱਕੇ ਆ। ਹੁਣ ਸੁਖਪਾਲ ਖਹਿਰਾ ਨੇ ਇੱਕ ਵੀਡੀਓ ਦੇ ਰਾਹੀਂ ਆਖਿਆ ਕਿ ਮੈਨੂੰ ਪੰਜਾਬ ਤੇ ਤਾਂ ਤਰਸ ਆ ਰਿਹਾ ਹੈ ਕਿ ਪੰਜਾਬ ਦੀ ਵਾਗਡੋਰ ਅੱਜ ਇੱਕ ਸ਼ਰਾਬੀ ਦੇ ਹੱਥ 'ਚ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੂੰ ਬੋਲਣ ਦਾ ਤਾਂ ਬਿਲਕੁਲ ਵੀ ਪਤਾ ਨਹੀਂ, ਇਹ ਹੋਰਾਂ ਦਾ ਮਜ਼ਾਕ ਉਡਾਉਣ ਦੇ ਨਾਲ ਨਾਲ ਖੁਦ ਦਾ ਅਤੇ ਪੰਜਾਬ ਦਾ ਮਜ਼ਾਕ ਵੀ ਉਡਾ ਰਿਹਾ ਹੈ। ਖਹਿਰਾ ਨੇ ਕਿਹਾ ਕਿ ਮੁੱਖ ਮੰਤਰੀ ਨੇ ਆਪਣਾ ਨਵਾਂ ਕਿਰਦਾਰ ਪੇਸ਼ ਕਰ ਦਿੱਤਾ ਹੈ ਜੋ ਪੇਪਰ ਲੀਕ ਵੀ ਕਰ ਸਕਦਾ ਹੈ। ਖਹਿਰਾ ਨੇ ਕਿਹਾ ਕਿ ਮੁੱਖ ਮੰਤਰੀ ਹੋਰਾਂ ਦਾ ਪੰਜਾਬੀ ਦਾ ਟੈਸਟ ਲੈਂਦਾ ਲੈਂਦਾ ਖੁਦ ਆਪ ਇੱਕ ਛੋਟੇ ਜਿਹੇ ਟੈਸਟ 'ਚ ਫੇਲ ਹੋ ਗਿਆ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵਿੱਚ ਬਹੁਤ ਸਾਰੀਆਂ ਕਮੀਆਂ ਨੇ, ਭਗਵੰਤ ਮਾਨ ਨੂੰ ਆਪਣੇ ਆਪ ਉੱਪਰ ਭਰੋਸਾ ਨਹੀਂ, ਇਹ ਆਪਣੇ ਤੋਂ ਵੱਧ ਪੜ੍ਹੇ ਲਿਖੇ ਲੋਕਾਂ ਤੋਂ ਸੜਦਾ ਹੈ, ਜਿਸ ਕਰਕੇ ਹੋਰਾਂ ਪ੍ਰਤੀ ਅਜਿਹੀ ਇਹ ਜ਼ੁਬਾਨ ਦੀ ਵਰਤੋਂ ਕਰਦਾ ਹੈ। ਖਹਿਰਾ ਨੇ ਕਿਹਾ ਕਿ ਮੁੱਖ ਮੰਤਰੀ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਸਮਾਗਮ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਸੁਖਪਾਲ ਖਹਿਰਾ ਨੇ ਸਾਬਕਾ ਮੁੱਖ ਮੰਤਰੀ ਪ੍ਰਤਾਪ ਸਿੰਘ, ਜਸਟਿਸ ਗੁਰਨਾਮ ਸਿੰਘ ਉਹਨਾਂ ਦਾ ਵੀ ਜ਼ਿਕਰ ਕੀਤਾ ਤੇ ਕਿਹਾ ਕਿ ਉਹਨਾਂ ਮੁੱਖ ਮੰਤਰੀਆਂ ਦੇ ਵਿੱਚ ਤਾਂ ਲਿਆਕਤ ਸੀ, ਪਰ ਭਗਵੰਤ ਮਾਨ ਨੇ ਤਾਂ ਸ਼ਰਮ ਲਾਹ ਦਿੱਤੀ ਹੈ। ਉਹਨਾਂ ਇੱਥੋਂ ਤੱਕ ਵੀ ਆਖ ਦਿੱਤਾ ਕਿ ਪ੍ਰਕਾਸ਼ ਸਿੰਘ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਵੀ ਇਹਦੇ ਨਾਲੋਂ ਕਈ ਗੁਣਾ ਵਧੀਆ ਮੁੱਖ ਮੰਤਰੀ ਸੀ। ਉਹ ਜਦੋਂ ਮਿਲਦੇ ਸੀ ਪਿਆਰ ਨਾਲ, ਲਿਆਕਤ ਨਾਲ ਮਿਲਦੇ ਸੀ, ਪਰ ਇਹਨੂੰ ਤਾਂ ਬੋਲਣ ਦੀ ਕੋਈ ਤਮੀਜ਼ ਹੀ ਨਹੀਂ। ਸੁਖਪਾਲ ਖਹਿਰਾ ਨੇ ਕਿਹਾ ਕਿ ਭਗਵੰਤ ਮਾਨ ਨੇ ਪੁਲਿਸ ਦੇ ਰਾਹੀਂ ਆਪਣੇ ਸਾਰੇ ਵਿਰੋਧੀਆਂ ਨੂੰ ਡਰਾ ਕੇ ਰੱਖਿਆ ਹੋਇਆ ਹੈ। ਇਹਨੇ ਵਿਰੋਧੀ ਧਿਰ ਪਰਚੇ ਦਰਜ ਕਰਵਾ ਕੇ ਸਾਰੇ ਡਰਾ ਲਏ ਨੇ। ਇਹਨੇ ਕਹਿੰਦੇ ਮੇਰੇ ਤੇ ਵੀ NDPS ਦਾ ਝੂਠਾ ਪਰਚਾ ਦਿੱਤਾ ਸੀ।
ਮੇਰੀ ਬੇਲ ਵਾਲੇ ਦਿਨ ਇੱਕ ਹੋਰ ਝੂਠਾ ਪਰਚਾ ਦਿੱਤਾ, ਪਰ ਹੁਣ ਇਹ ਕੇਜਰੀਵਾਲ ਨੂੰ ਜ਼ਮਾਨਤ ਨਾ ਮਿਲਣ ਕਾਰਨ ਕੋਠੇ ਚੜ੍ਹ ਕੇ ਰੋ ਰਹੇ ਨੇ। ਸੁਖਪਾਲ ਖਹਿਰਾ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਰਾਜ ਸੱਤਾ ਸਦਾ ਇੱਕੋ ਹੀ ਵਿਅਕਤੀ ਦੇ ਹੱਥ ਵਿੱਚ ਨਹੀਂ ਰਹਿੰਦੀ, ਇੱਥੇ ਤਾਂ ਰਾਜੇ ਮਹਾਰਾਜੇ ਨਹੀਂ ਰਹੇ। ਮੁੱਖ ਮੰਤਰੀ ਬਣਨ ਦਾ ਮਤਲਬ ਕੋਈ ਬੰਦਾ ਖੁਦਾ ਨਹੀਂ ਬਣ ਜਾਂਦਾ। ਸੁਖਪਾਲ ਖਹਿਰਾ ਨੇ ਕਿਹਾ ਕਿ ਪੰਜਾਬ ਦੇ ਮੁੱਦਿਆਂ ਤੋਂ ਹਮੇਸ਼ਾ ਮੁੱਖ ਮੰਤਰੀ ਭੱਜਦਾ ਰਹਿੰਦਾ ਹੈ। ਸੁਖਪਾਲ ਖਹਿਰਾ ਨੇ ਕਿਹਾ ਕਿ ਮੁੱਖ ਮੰਤਰੀ ਦੇ ਅਸਲੀ ਬੌਸ ਭਾਜਪਾ ਵਾਲੇ ਨੇ, ਜਿਨ੍ਹਾਂ ਦੇ ਇਸ਼ਾਰਿਆਂ ਤੇ ਇਹਨੇ ਪੰਜਾਬ ਦੇ ਨੌਜਵਾਨ ਡਿਬਰੂਗੜ੍ਹ ਵਿੱਚ ਭੇਜੇ ਨੇ। ਉਹ ਕਹਿੰਦੇ ਕਦੇ ਕਿਸੇ ਨੇ ਇਸ ਤਰ੍ਹਾਂ ਦਾ ਮੁੱਖ ਮੰਤਰੀ ਨਹੀਂ ਦੇਖਿਆ ਹੋਣਾ ਜੋ ਆਪਣੇ ਹੀ ਨੌਜਵਾਨਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਜੇਲ੍ਹਾਂ ਵਿੱਚ ਸੁੱਟ ਦਿੰਦਾ ਹੋਵੇ। ਪਰ ਸਮਾਂ ਕਹਿੰਦੇ ਬਹੁਤ ਬਲਵਾਨ ਹੈ, ਇਹ ਕਦੇ ਵੀ ਬਦਲ ਸਕਦਾ ਹੈ, ਜੋ ਬੀਜੋਗੇ ਉਹ ਵੱਢੋਗੇ। ਸੁਖਪਾਲ ਖਹਿਰਾ ਨੇ ਭਗਵੰਤ ਮਾਨ ਨੂੰ ਲੈ ਕੇ ਹੋਰ ਵੀ ਬਹੁਤ ਸਾਰੀਆਂ ਟਿੱਪਣੀਆਂ ਕੀਤੀਆਂ ਨੇ, ਪਰ ਇਹਨਾਂ ਦਾ ਤੁਹਾਨੂੰ ਵੀ ਪਤਾ ਹੈ ਕਿ ਦੋਵਾਂ ਦਾ ਛੱਤੀਆਂ ਦਾ ਅੰਕੜਾ ਸ਼ਾਇਦ ਇਸੇ ਗੱਲ ਦਾ ਫਾਇਦਾ ਉਠਾਉਂਦੇ ਹੋਏ ਸੁਖਪਾਲ ਖਹਿਰਾ ਨੂੰ ਕਿਸੇ ਹੋਰ ਪਾਸੇ ਤੋਂ ਚੋਣ ਲੜਾਉਣ ਦੀ ਬਜਾਏ ਉਹਨਾਂ ਨੇ ਜਿਸ ਨੂੰ ਇਹ ਆਪਣੀ ਰਾਜਧਾਨੀ ਸਮਝਿਆ ਕਰਦੇ ਸੀ, ਭਾਵੇਂ ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਨੇ ਉੱਥੋਂ ਚੋਣ ਜਿੱਤ ਲਈ ਸੀ, ਉੱਥੋਂ ਸੁਖਪਾਲ ਖਹਿਰਾ ਨੂੰ ਲਿਜਾ ਕੇ ਫਸਾਇਆ ਅਤੇ ਸੁਖਪਾਲ ਖਹਿਰਾ ਉੱਥੋਂ ਬੁਰੀ ਤਰ੍ਹਾਂ ਹਾਰੇ ਵੀ। ਪਰ ਹੁਣ ਸੁਖਪਾਲ ਖਹਿਰਾ ਲਗਾਤਾਰ ਫਿਰ ਹਮਲਾਵਰ ਰੁਖ ਤੇ ਨੇ। ਹੁਣ ਉਹ ਕਹਿੰਦੇ, ਉਹਨਾਂ ਨੇ ਸਵਾਲ ਵੀ ਕੀਤਾ, ਮੁੱਖ ਮੰਤਰੀ ਨੂੰ ਪੁੱਛਿਆ ਕਿ ਤੁਹਾਨੂੰ ਅੰਗਰੇਜ਼ੀ ਤੋਂ ਇੰਨੀ ਪਰੇਸ਼ਾਨੀ ਕਿਉਂ ਹੈ, ਤੁਸੀਂ ਖੁਦ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਾਓਗੇ? ਉਹਨਾਂ ਕਿਹਾ ਕਿ ਜੇਕਰ ਮੁੱਖ ਮੰਤਰੀ ਨੂੰ ਅੰਗਰੇਜ਼ੀ ਤੋਂ ਇੰਨੀ ਨਫ਼ਰਤ ਹੈ ਤਾਂ ਉਹ ਪੰਜਾਬ ਦੇ ਸਕੂਲਾਂ ਦੇ ਵਿੱਚ ਅੰਗਰੇਜ਼ੀ ਬੰਦ ਕਰਵਾ ਦੇਵੇ ਤਾਂ ਕਿ ਕੋਈ ਅੱਗੇ ਵਧ ਹੀ ਨਾ ਸਕੇ। ਸੁਖਪਾਲ ਖਹਿਰਾ ਹੀ ਨਹੀਂ, ਇਸੇ ਤਰ੍ਹਾਂ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਭਗਵੰਤ ਮਾਨ ਜੀ, ਤੁਸੀਂ ਸਾਡਾ ਪੰਜਾਬੀ ਦਾ ਪੇਪਰ ਲੈਂਦੇ ਲੈਂਦੇ ਆਪ ਨੂੰ ਪੰਜਾਬੀ ਦੇ ਪੇਪਰ ਵਿੱਚੋਂ ਫੇਲ ਸਾਬਤ ਕਰ ਦਿੱਤਾ ਹੈ। ਬੁਰਾ ਨਾ ਮਨਾਉਣਾ, ਮੈਂ ਤੁਹਾਡੀ ਦਰੁਸਤੀ ਲਈ ਦੱਸ ਦਿੰਦਾ ਕਿ ਚੰਡੀਗੜ੍ਹ ਸ਼ਬਦ ਦੇ ਵਿੱਚ ਲਿਖਦੇ ਸਮੇਂ ਡੱਡੇ ਨੂੰ ਸਿਹਾਰੀ ਨਹੀਂ ਬਿਹਾਰੀ ਲੱਗਦੀ ਹੈ। ਇਹਦੇ ਇਲਾਵਾ ਉਹਨਾਂ ਇਹ ਵੀ ਆਖਿਆ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਆਪ ਸਾਰੇ ਪੇਪਰਾਂ ਦੇ ਵਿੱਚੋਂ ਫੇਲ ਹੋ ਰਹੇ ਹੋ। ਲੋਕ ਸਭਾ ਦੀਆਂ ਚੋਣਾਂ ਦੇ ਟੈਸਟ ਵਿੱਚੋਂ 13 ਸੀਟਾਂ ਮੰਗਦੇ ਮੰਗਦੇ ਮਸਾਂ ਹੀ 3 ਕੁ ਆਈਆਂ। ਜਲੰਧਰ ਦੇ ਟੈਸਟ ਵਿੱਚੋਂ ਵੀ ਤੁਸੀਂ ਸਾਰਾ ਪਰਿਵਾਰ ਲੈ ਕੇ ਬਹਿ ਗਏ ਹੋ, ਪਰ ਲੋਕ ਤੁਹਾਨੂੰ ਮੰਜੇ ਸਮੇਤ ਚੁੱਕ ਕੇ ਤੁਹਾਡੇ ਪਿੰਡ ਸਤੌਜ ਤੁਹਾਡੀ ਬੰਬੀ ਉੱਤੇ ਟੈਸਟ ਲੈਣਗੇ, ਤਿਆਰ ਰਹਿਣਾ। ਇੱਥੇ ਹੀ ਨਹੀਂ ਕਿ ਕਾਂਗਰਸੀ ਆਗੂਆਂ ਨੇ, ਇਸ ਤਰ੍ਹਾਂ ਅਕਾਲੀ ਆਗੂ ਬਿਕਰਮ ਮਜੀਠੀਆ, ਤੁਸੀਂ ਹੈਰਾਨ ਹੋਵੋਗੇ ਕਿ ਅਕਾਲੀ ਦਲ ਇਸ ਵਕਤ ਏਡੀ ਮੁਸੀਬਤ ਦੀ ਘੜੀ ਵਿੱਚੋਂ ਲੰਘ ਰਿਹਾ ਹੈ ਤੇ ਬਿਕਰਮ ਮਜੀਠੀਆ ਬਿਲਕੁਲ ਚੁੱਪ ਨੇ। ਤੇ ਤੁਸੀਂ ਇਹ ਵੀ ਵੇਖਿਆ ਹੋਣਾ ਕਿ ਭਾਵੇਂ ਬਰਗਾੜੀ ਬਹਿਬਲ ਕਲਾਂ ਕਾਂਡ, ਭਾਵੇਂ ਗੋਲੀ ਕਾਂਡ, ਜੋ ਕੁਝ ਵੀ ਘਟਿਆ ਵਾਪਰਿਆ, ਬਿਕਰਮ ਮਜੀਠੀਆ ਉਸ ਵਕਤ ਵੀ ਕਦੇ ਸੁਖਬੀਰ ਬਾਦਲ ਦੇ ਹੱਕ ਵਿੱਚ ਨਹੀਂ ਨਿਤਰੇ ਤੇ ਇਸ ਵਕਤ ਵੀ ਉਹ ਖੁੱਲ੍ਹ ਖੁਲਾ ਕੇ ਸੁਖਬੀਰ ਬਾਦਲ ਦੇ ਹੱਕ ਵਿੱਚ ਜਾਂ ਵਿਰੋਧ ਵਿੱਚ ਨਹੀਂ ਨਿੱਤਰ ਰਹੇ। ਪਰ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਮਾਨ ਤੇ ਜ਼ਰੂਰ ਤੰਜ ਕੱਸਿਆ। ਉਹਨਾਂ ਨੇ ਲਿਖਿਆ ਕਿ ਵੈਸੇ ਭਗਵੰਤ ਮਾਨ ਸਾਹਿਬ ਚੰਡੀਗੜ੍ਹ ਨਹੀਂ ਚੰਡੀਗੜ੍ਹ ਹੁੰਦਾ ਹੈ। ਪੰਜਾਬ ਦੇ ਸੀਐਮ ਦੀ ਗੰਭੀਰਤਾ ਦੇਖ ਲਓ ਕਿ ਪੰਜਾਬ ਦੇ ਕਿਸੇ ਮੁੱਦੇ ਦੀ ਗੱਲ ਹੀ ਨਹੀਂ ਕਰਨੀ, ਤੰਜ ਚੁਟਕਲੇ ਗੱਲਾਂ ਸੁਣਾ ਕੇ ਇਹ ਕੁਝ ਹੋਣਾ ਸੀਐਮ ਸਾਹਿਬ ਕੰਮ ਨਹੀਂ। ਸਟੇਟ ਤੇ ਸਟੇਟ 'ਚ ਫਰਕ ਹੁੰਦਾ ਤੇ ਉਹਨਾਂ ਨੇ ਵੀ ਤਕਰੀਬਨ ਤਕਰੀਬਨ ਉਸੇ ਤਰ੍ਹਾਂ ਦੇ ਤੰਜ ਕੱਸਿਆ ਜੋ ਖਹਿਰਾ ਸਾਹਿਬ ਅਤੇ ਪ੍ਰਤਾਪ ਬਾਜਵਾ ਨੇ। ਹੁਣ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ। ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ 'ਚ ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਤੋਂ ਝਟਕਾ ਮਿਲਿਆ। ਰਾਊਜ਼ ਐਵੀਨਿਊ ਕੋਰਟ ਨੇ ਮੁੱਖ ਮੰਤਰੀ ਕੇਜਰੀਵਾਲ ਨੂੰ 14 ਦਿਨਾਂ ਲਈ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਦੱਸਣਾ ਬਣਦਾ ਹੈ ਕਿ ਸੀਬੀਆਈ ਅਧਿਕਾਰੀ ਦਿੱਲੀ ਦੀ ਕਥਿਤ ਸ਼ਰਾਬ ਨੀਤੀ ਨੂੰ ਰੱਦ ਕਰਨ ਦੇ ਮਾਮਲੇ ਵਿੱਚ ਜੇਲ੍ਹ 'ਚ ਬੰਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਰਾਊਜ਼ ਐਵੀਨਿਊ ਕੋਰਟ ਦੇ ਵਿੱਚ ਲੈ ਕੇ ਗਏ ਸੀ। ਸੀਬੀਆਈ ਨੇ ਅਦਾਲਤ ਨੂੰ ਕਿਹਾ ਸੀ ਕਿ ਉਹ ਹੁਣ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਨਹੀਂ ਚਾਹੁੰਦੇ। ਜੇ ਰਿਮਾਂਡ ਨਹੀਂ ਚਾਹੁੰਦੇ ਤਾਂ ਫਿਰ ਕੀ ਹੁੰਦਾ ਹੈ? ਉਹ ਤੋਂ ਅਗਲੀ ਕਾਰਵਾਈ ਦੀ ਗੱਲ ਉਹਨਾਂ ਨੇ ਕੀਤੀ। ਸੀਬੀਆਈ ਨੇ ਅਦਾਲਤ ਤੋਂ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਦੀ ਮੰਗ ਕੀਤੀ ਤੇ ਸੀਬੀਆਈ ਦੀ ਮੰਗ ਨੂੰ ਦੇਖਦਿਆਂ ਫਿਰ ਮਾਨਯੋਗ ਅਦਾਲਤ ਨੇ ਕੇਜਰੀਵਾਲ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਤੇ ਹੁਣ ਗੱਲ ਕਰਦੇ ਹਾਂ ਲਾਡੋਵਾਲ ਟੋਲ ਪਲਾਜ਼ੇ ਦੀ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ, ਲੋਕਾਂ ਦੀ ਜੇਬ ਤੇ ਸਿੱਧਮ ਸਿੱਧਾ ਇਹ ਡਾਕਾ ਕਿਹਾ ਜਾਂਦਾ ਹੈ। ਤੇ ਹੁਣ ਕਿਸਾਨ ਇਹਨੂੰ ਅੱਜ ਬੰਦ ਕਰਨ ਜਾ ਰਹੇ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ 30 ਜੂਨ ਨੂੰ ਇਹਨੂੰ ਬੰਦ ਕਰਨ ਦਾ ਐਲਾਨ ਕੀਤਾ ਹੋਇਆ ਸੀ, ਕਿਉਂਕਿ ਇਹਦੇ ਲਗਾਤਾਰ ਵੱਧ ਰਹੇ ਰੇਟਾਂ ਦੇ ਕਾਰਨ ਕਿਸਾਨ ਇਹਦਾ ਲਗਾਤਾਰ ਵਿਰੋਧ ਕਰ ਰਹੇ ਸੀ ਤੇ ਇਹਨੂੰ ਬੰਦ ਕਰਨ ਦਾ ਉਹਨਾਂ ਵੱਲੋਂ ਫੈਸਲਾ ਕੀਤਾ ਹੋਇਆ ਸੀ। ਕਿਸਾਨ ਅੱਜ ਟੋਲ ਏਜੰਸੀ ਦੇ ਕੈਬਨਾਂ ਨੂੰ ਤਾਲੇ ਲਾ ਸਕਦੇ ਹੈ, ਕਿਉਂਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ, ਭਾਰਤੀ ਕਿਸਾਨ ਦੁਆਬਾ ਯੂਨੀਅਨ ਅਤੇ ਟੈਕਸੀ ਯੂਨੀਅਨ ਦੇ ਵੱਲੋਂ ਪਿਛਲੇ 15 ਦਿਨਾਂ ਤੋਂ ਲਗਾਤਾਰ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਹਰ ਡਰਾਈਵਰ ਬਗੈਰ ਟੋਲ ਟੈਕਸ ਤੇ ਦਿੱਤਿਆਂ ਇੱਥੋਂ ਆਪਣੀ ਗੱਡੀ ਲੰਘਾ ਰਿਹਾ ਹੈ ਤੇ ਹੁਣ ਤੱਕ 6 ਲੱਖ ਤੋਂ ਵੱਧ ਗੱਡੀਆਂ ਇੱਥੋਂ ਬਗੈਰ ਟੋਲ ਟੈਕਸ ਦਿੱਤਿਆਂ ਲੰਘ ਚੁੱਕੀਆਂ ਨੇ। ਇਹਦੇ ਕਾਰਨ ਲੋਕਾਂ ਦਾ ਲਗਭਗ 15 ਕਰੋੜ ਰੁਪਏ ਬਚਿਆ ਤੇ ਟੋਲ ਪਲਾਜ਼ੇ ਵਾਲੇ ਆਖ ਸਕਦੇ ਆ ਕਿ 15 ਕਰੋੜ ਦਾ ਉਹਨਾਂ ਨੂੰ ਚੂਨਾ ਲੱਗਿਆ। ਕਿਸਾਨਾਂ ਦੀ ਮੰਗ ਹੈ ਕਿ ਟੋਲ ਟੈਕਸ ਦੀ ਜਿਹੜੀ ਪੁਰਾਣੀ ਦਰ ਹੈ 150 ਰੁਪਏ ਪ੍ਰਤੀ ਚਾਰ ਪਹੀਆ ਵਾਹਨ ਰੱਖੀ ਜਾਵੇ। ਕਿਸਾਨਾਂ ਨੇ ਕਿਹਾ ਕਿ ਟੋਲ ਪਲਾਜ਼ੇ ਉੱਪਰ ਹੋ ਰਹੀ ਲੋਕਾਂ ਦੀ ਲੁੱਟ ਬੰਦ ਹੋਣੀ ਚਾਹੀਦੀ ਹੈ ਅਤੇ ਕਿਸਾਨ ਆਗੂ ਨੇ ਦੱਸਿਆ ਕਿ ਅੱਜ ਵੱਡੀ ਗਿਣਤੀ ਵਿੱਚ ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਲਾਡੋਵਾਲ ਟੋਲ ਪਲਾਜ਼ਾ ਤੇ ਪਹੁੰਚਣਗੀਆਂ ਅਤੇ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਜਿਹੜੇ ਦਫ਼ਤਰ ਹੈ ਉਹਨਾਂ ਨੂੰ ਜਿੰਦਰੇ ਮਾਰ ਦੇਣਗੀਆਂ। ਇਹ ਜਿੰਦੇ ਦਾ ਲਾਉਣ ਦਾ ਕਾਰਨ, ਤਾਲਾਬੰਦੀ ਦਾ ਕਾਰਨ ਇਹ ਹੈ ਕਿ ਉਹ ਵਾਰ-ਵਾਰ ਟੋਲ ਅਧਿਕਾਰੀਆਂ ਅਤੇ NHAI ਦੇ ਟੋਲ ਦੀਆਂ ਜਿਹੜੀਆਂ ਸਮਾਂ ਸੀਮਾ ਸੀ ਉਹਦੇ ਸੰਬੰਧੀ ਦਸਤਾਵੇਜ਼ ਦਿਖਾਉਣ ਵਾਸਤੇ ਆਖਦੇ ਰਹੇ ਕਿ ਦਿਖਾਓ ਭਾਈ ਕਦੋਂ ਸੀਮਾ ਤੁਹਾਡਾ ਰਹਿੰਦਾ, ਕਦੋਂ ਤੁਹਾਡੀ ਹੱਦ ਆਉਂਦੀ ਹੈ। ਪਰ ਉਹ ਕਹਿੰਦੇ ਅੱਜ ਤੱਕ ਕਿਸੇ ਵੀ ਅਧਿਕਾਰੀ ਨੇ ਉਹਨਾਂ ਨੂੰ ਦਸਤਾਵੇਜ਼ ਨਹੀਂ ਦਿਖਾਏ। ਇਹਦਾ ਮਤਲਬ ਇਹ ਹੈ ਕਿ ਟੋਲ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਿਹਾ ਹੈ।
ਕੇਂਦਰ ਸਰਕਾਰ ਲੋਕਾਂ ਤੋਂ ਨਜਾਇਜ਼ ਵਸੂਲੀ ਕਰਵਾ ਰਹੀ ਹੈ, ਲੋਕਾਂ ਦਾ ਸਮਰਥਨ ਕਿਸਾਨਾਂ ਦੇ ਨਾਲ ਹੈ ਤੇ 30 ਤਰੀਕ ਨੂੰ ਆਖਿਆ ਸੀ ਕਿ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ, ਅਸੀਂ ਇਸ ਟੋਲ ਪਲਾਜ਼ੇ ਨੂੰ ਪੱਕੇ ਤੌਰ ਤੇ ਜਿੰਦਰੇ ਮਾਰ ਦੇਵਾਂਗੇ। ਤੇ ਅੱਜ 30 ਤਰੀਕ ਹੈ, ਵੇਖਦੇ ਹਾਂ ਕਿਸ ਨੂੰ ਪੱਕੇ ਤੌਰ ਤੇ ਜਿੰਦਰੇ ਲੱਗਦੇ ਹੈ ਜਾਂ ਫਿਰ ਨਹੀਂ। ਦੋਸਤੋ, ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਹਾਲੇ ਤੱਕ ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ। ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਹੁਣ ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।